ਇੱਕ ਹੋਰ ਮੇਰੀ ਗੱਲ ਧਿਆਨ ਨਾਲ ਸੁਣਿਓ, ਜਿਨ੍ਹਾਂ ਨੂੰ ਕਿਤੇ ਕਿਸੇ ਵੀ ਪਦਾਰਥ ਦੀ ਲੋੜ ਆ, ਜਿਹੜੇ ਕਿਤੇ ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਨਹੀਂ ਬਹਿ ਸਕਦੇ, ਨਹੀਂ ਨਾਮ ਜਪਦੇ, ਇੰਨਾ ਕੁ ਕੰਮ ਕਰ ਲਿਓ। ਬਾਰਾਂ ਤੋਂ ਤਿੰਨ ਦੇ ਵਿੱਚ ਜਿੰਨੇ ਵੀ ਦੁਨੀਆ ਤੇ ਇਨਸਾਨ ਬਣਾਏ ਨੇ, ਸਭ ਦੀ ਅੱਖ ਜ਼ਰੂਰ ਖੁੱਲਦੀ ਹੈ, ਭਾਵੇਂ ਦੋ ਵਜੇ, ਭਾਵੇਂ ਸਵਾ ਦੋ ਵਜੇ, ਢਾਈ ਵਜੇ, ਤਿੰਨ ਵਜੇ ਤੋਂ ਪਹਿਲਾਂ ਪਹਿਲਾਂ, ਡੇਢ ਵਜੇ, ਦੋ ਵਜੇ, ਕਦੇ ਵੀ ਕੋਈ ਸਮਾਂ ਦੇਖ ਲਓ, ਅੱਖ ਜ਼ਰੂਰ ਖੁੱਲਦੀ ਹੈ। ਪੰਜ ਵਾਰੀ ਮੂਲ ਮੰਤਰ ਕਰਕੇ ਨਾ ਜਿਹੜੀ ਵਸਤੂ ਤੁਹਾਨੂੰ ਚਾਹੀਦੀ ਹੈ, ਇੱਕ ਵਾਰ ਕਹੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਹ ਚੀਜ਼ ਦੇ ਦਿਓ, ਫਿਰ ਸੌਂ ਜਾਓ ਆਪਣਾ। ਕਰਕੇ ਦੇਖਿਓ ਕਿਤੇ, ਜ਼ਿਆਦਾ ਨਹੀਂ ਸਮਾਂ, ਹਫਤਾ ਕਰ ਲਓ, ਉਸੇ ਵੇਲੇ ਉਹ ਚੀਜ਼ ਮਹਾਰਾਜ ਨੇ ਤੁਹਾਨੂੰ ਦੇ ਦੇਣੀ ਹੈ। ਕਿਉਂ? ਉਸ ਵੇਲੇ ਮਹਾਰਾਜ ਹੱਟੀ ਖੋਲ ਕੇ ਬੈਠੇ। ਜਿਹੜਾ ਦੋ ਵਜੇ ਦਾ ਸਮਾਂ ਨਾ, ਮਾਤਾ ਤ੍ਰਿਪਤਾ ਕਹਿੰਦੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ, ਉਹਦਾ ਪੁੱਤਰ ਸਮਝਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਨੇ, ਤੇ ਮਾਤਾ ਤ੍ਰਿਪਤਾ ਕਹਿੰਦੀ ਪੁੱਤਰ ਜੇ ਕਿਸੇ ਕੰਮ 'ਚ ਨਹੀਂ ਦਿਲ ਲੱਗਦਾ, ਮੱਝਾਂ ਚਾਰਨੀਆਂ ਤੈਨੂੰ ਚੰਗੀਆਂ ਨਹੀਂ ਲੱਗਦੀਆਂ, ਤੂੰ ਪਟਵਾਰੀ ਦਾ ਪੁੱਤਰ ਐ, ਤੈਨੂੰ ਮੈਂ ਹੱਟੀ ਖੋਲ ਦਿੰਨੀ ਆ। ਗੁਰੂ ਨਾਨਕ ਸਾਹਿਬ ਕਹਿੰਦੇ ਮਾਤਾ ਹੱਟੀ ਮੇਰੀ ਖੋਲੀ ਐ। ਪੁੱਤਰ ਮੈਂ ਨਹੀਂ ਵੇਖੀ ਕਦੋਂ ਖੋਲਦਾ, ਮੈਂ ਤਾਂ ਕੋਈ ਨਹੀਂ ਵੇਖੀ ਤੂੰ ਕਦੋਂ ਹੱਟੀ ਖੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਾਤਾ ਦੋ ਵਜੇ ਦਾ ਸਮਾਂ ਹੁੰਦਾ ਜਦੋਂ ਮੈਂ ਹੱਟੀ ਖੋਲਦਾ। ਮਾਤਾ ਤ੍ਰਿਪਤਾ ਜੀ ਕਹਿੰਦੇ ਪੁੱਤਰ ਕੋਈ ਸਮਾਨ ਸੌਦਾ ਲੈਣ ਵਾਸਤੇ ਆਉਂਦਾ, ਹੱਟੀ ਤੇ ਆਉਂਦਾ ਕੋਈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਾਤਾ ਕੋਈ ਬਿਰਲਾ ਹੀ ਆਉਂਦਾ। ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਕਰੋੜਾਂ ਚੋਂ ਇੱਕ ਬੰਦਾ ਆਉਂਦਾ ਕੋਈ, ਜਿਹੜਾ ਆ ਕੇ ਕਹਿੰਦਾ ਮਹਾਰਾਜ ਆਹ ਵਸਤੂ ਚਾਹੀਦੀ ਹੈ। ਜਿਹੜੇ ਉਸ ਵੇਲੇ ਜਾਗਦੇ ਭਿੰਨੀ ਰਹਿਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਰਾਮ ਪਿਆਰੇ ਸਦਾ ਜਾਗੈ ਨਾਮ ਸਿਮਰੈ ਅਨੰਦ ਨੂੰ। ਤਜ ਮਾਨ ਮੋਹ ਵਿਕਾਰ ਮਨ ਕਾ ਪ੍ਰਭ ਬਿਸਰ ਨਾਹੀ ਇੱਕ ਖਿਨ। ਦੁਨੀਆ ਸੁੱਤੀ ਪਈ ਹੁੰਦੀ ਹੈ ਉਸ ਵੇਲੇ, ਨੀਂਦ ਨੇ ਘੇਰੀ ਹੁੰਦੀ ਹੈ, ਪਰ ਰੱਬ ਦੇ ਪਿਆਰੇ ਜਾਗਦੇ, ਰੱਬ ਦੇ ਪਿਆਰਿਆਂ ਨੂੰ ਨੀਂਦ ਨਹੀਂ ਆਉਂਦੀ।